ਬੜੀ ਵੱਡੀ ਸਤਿਗੁਰਾਂ ਨੇ ਸਾਡੇ ਉੱਪਰ ਅਪਾਰ ਦਇਆ ਕੀਤੀ ਹੈ। ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀਆਂ ਨੇ ਕਲਯੁਗ ਦੇ ਸਮੇਂ ਅੰਦਰ ਇਹ ਵੱਡਾ ਬੋਹਿਥ ਜਹਾਜ਼ ਸਤਿਗੁਰੂ ਜੀਆਂ ਨੇ ਤਿਆਰ ਕਰਕੇ ਔਰ ਸ਼ਬਦ ਨੂੰ ਸਰਵ ਉੱਚਤਾ ਰੱਖਦਿਆਂ ਹੋਇਆਂ, ਸ਼ਬਦ ਦਾ ਸਤਿਕਾਰ ਕਰਦਿਆਂ ਹੋਇਆਂ ਸਾਡੀ ਝੋਲੀ ਦੇ ਅੰਦਰ ਇਹ ਵੱਡਾ ਖਜ਼ਾਨਾ ਪਾਇਆ ਹੈ। ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਸੰਸਾਰ ਨੂੰ ਤਾਰਨ ਦੇ ਵਾਸਤੇ ਸੰਸਾਰ ਦੇ ਅੰਦਰ ਆਏ। ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਜੋਤ ਰੂਪ ਹਰਿ ਆਪ ਗੁਰੂ ਨਾਨਕ ਕਹਾਇਓ। ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜਦੋਂ ਜਦੋਂ ਵੀ ਭਾਈ ਮਰਦਾਨੇ ਨੂੰ ਕਿਹਾ ਕਰਦੇ ਸਨ, ਮਰਦਾਨਿਆ ਰਬਾਬ ਛੇੜ, ਬਾਣੀ ਆਈ ਹੈ। ਜਿੱਥੇ ਜਿੱਥੇ ਸਤਿਗੁਰੂ ਜੀ ਸ਼ਬਦ ਉਚਾਰਨ ਕਰਦੇ, ਜਿੱਥੇ ਜਿੱਥੇ ਗੁਰਬਾਣੀ ਨੂੰ ਉਚਾਰਦੇ, ਉਹ ਗੁਰਬਾਣੀ ਸਤਿਗੁਰੂ ਜੀ ਆਪਣੀ ਪੋਥੀ ਦੇ ਵਿੱਚ ਲਿਖ ਲਿਆ ਕਰਦੇ ਸਨ। ਇਸ ਪੋਥੀ ਦਾ ਹਵਾਲਾ ਭਾਈ ਗੁਰਦਾਸ ਜੀਆਂ ਨੇ ਬੜਾ ਸੋਹਣਾ ਸੁੰਦਰ ਦਿੱਤਾ। ਕਹਿਣ ਲੱਗੇ, ਬਾਬਾ ਫਿਰ ਮੱਕੇ ਗਿਆ, ਨੀਲ ਬਸਤਰ ਪਹਿਨੇ ਬਨਵਾਰੀ, ਆਸਾ ਹੱਥ ਕਿਤਾਬ ਕਛ, ਕੁੱਜਾਂ ਬਾਂਗ ਮੁਸੱਲਾ ਧਾਰੀ। ਭਾਈ ਗੁਰਦਾਸ ਜੀ ਕਹਿੰਦੇ, ਬਾਬਾ ਫਿਰ ਮੱਕੇ ਗਿਆ, ਨੀਲ ਬਸਤਰ ਪਹਿਨੇ ਬਨਵਾਰੀ, ਆਸਾ ਹੱਥ ਕਿਤਾਬ ਕਛ, ਕੁੱਜਾਂ ਬਾਂਗ ਮੁਸੱਲਾ ਧਾਰੀ। ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀਆਂ ਦੇ ਹੱਥ ਦੇ ਵਿੱਚ ਆਸੇ ਤੋਂ ਭਾਵ ਹੁੰਦਾ ਡੰਡਾ। ਕਹਿੰਦੇ ਇੱਕ ਡੰਡਾ ਹੈ ਤੇ ਕਛ ਦੇ ਵਿੱਚ ਇੱਕ ਕਿਤਾਬ ਹੈ, ਉਸ ਪੋਥੀ ਦਾ ਜ਼ਿਕਰ ਕਰਦੇ ਨੇ। ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀਆਂ ਦੇ ਕੋਲ ਹੋਰ ਕਿਹੜੀ ਪੋਥੀ ਹੋ ਸਕਦੀ ਹੈ? ਭਾਈ ਗੁਰਦਾਸ ਜੀਆਂ ਨੇ ਦੋ ਤਿੰਨ ਵਾਰ ਜ਼ਿਕਰ ਕੀਤਾ, ਪਰ ਉਹ ਪੋਥੀ ਸੱਚਮੁੱਚ ਜਿਸ ਦੇ ਅੰਦਰ ਸਤਿਗੁਰੂ ਜੀਆਂ ਦਾ ਉਚਾਰਿਆ ਹੋਇਆ ਸ਼ਬਦ ਸਤਿਗੁਰੂ ਜੀ ਉਸ ਪੋਥੀ ਦੇ ਵਿੱਚ ਦਰਜ ਕਰ ਲਿਆ ਕਰਦੇ ਸਨ। ਇਸੇ ਪ੍ਰਕਾਰ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀਆਂ ਦੀ ਜਿਤਨੀ ਵੀ ਬਾਣੀ ਹੈ, ਜਿਵੇਂ ਵੀ ਉਚਾਰੀ, ਸਤਿਗੁਰੂ ਜੀਆਂ ਨੇ ਉਹਨੂੰ ਪੋਥੀ ਦੇ ਅੰਦਰ ਦਰਜ ਕੀਤਾ ਹੈ। ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਸਤਿਗੁਰੂ ਜੀਆਂ ਦੀ ਸ਼ਰਨ ਦੇ ਵਿੱਚ ਆਏ, ਸਤਿਗੁਰੂ ਜੀਆਂ ਦੀ ਕਸਵੱਟੀ ਦੇ ਉੱਪਰ ਖਰੇ ਉਤਰੇ ਨੇ। ਔਰ ਉਹ ਸਮਾਂ ਆਇਆ ਜਦੋਂ ਸਤਿਗੁਰਾਂ ਨੇ ਗੁਰੂ ਅੰਗਦ ਦੇਵ ਸਾਹਿਬ ਜੀ ਭਾਈ ਲਹਿਣੇ ਨੂੰ ਆਪਣੀ ਛਾਤੀ ਦੇ ਨਾਲ ਲਾ ਕੇ ਤੇ ਅੰਗਦ ਦੇਵ ਬਣਾ ਦਿੱਤਾ।